ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਮੀਤ ਸਿੰਘ ਸੁਪਰੀਮ ਸੀਡ ਤੋਂ। ਸੋ ਸਾਰੇ ਕਿਸਾਨ ਭਰਾਵਾਂ ਦਾ ਇੱਕ ਵਾਰੀ ਫੇਰ ਤੋਂ ਆਪਾਂ ਸਵਾਗਤ ਕਰਦੇ ਹਾਂ ਇਸ ਵੀਡੀਓ ਦੇ ਵਿੱਚ। ਸੋ ਜਿਵੇਂ ਕਿ ਕਿਸਾਨ ਵੀਰਾਂ ਨੂੰ ਪਤਾ ਹੈ ਕਿ ਹੁਣ ਤੱਕ ਤਕਰੀਬਨ ਸਾਰੇ ਕਿਸਾਨ ਵੀਰ ਰੁੱਝੇ ਹੋਏ ਨੇ ਆਪਣੀ ਕਣਕਾਂ ਦੀ ਵਾਢੀ ਦੇ ਵਿੱਚ, ਤੇ ਕੁਝ ਕਿਸਾਨਾਂ ਨੇ ਆਪਣਾ ਮੰਡੀਕਰਨ ਵੀ ਕਰ ਲਿਆ ਹੋਇਆ ਹੈ। ਤੇ ਆਪਾਂ ਅੱਜ ਪਹੁੰਚੇ ਹਾਂ ਜੀ ਤਰਨਤਾਰਨ ਡਿਸਟ੍ਰਿਕਟ ਤਰਨਤਾਰਨ ਦੇ ਪਿੰਡ ਸੁਰ ਸਿੰਘ ਦੇ ਵਿੱਚ। ਉੱਥੇ ਸਾਡੇ ਕਿਸਾਨ ਵੀਰ ਜੀ ਨੇ ਆਪਣੀ ਸੁਪਰੀਮ ਦੀ ਗਿਆਰਾਂ ਬਾਈ ਕਣਕ ਆਪਣੇ ਖੇਤਾਂ 'ਚ ਬੀਜੀ ਸੀ। ਸੋ ਉਹਨਾਂ ਨੇ ਵੱਢ ਕੇ ਮੰਡੀਕਰਨ ਕਰ ਲਿਆ, ਤੂੜੀ ਤੱਕ ਵੀ ਬਣਾ ਲਈ ਆ ਉਹਨਾਂ ਨੇ। ਤੇ ਆਪਾਂ ਉਹਨਾਂ ਨਾਲ ਮਿਲ ਕੇ ਗੱਲਬਾਤ ਕਰਕੇ ਵਿਚਾਰ ਸਾਂਝੇ ਕਰਦੇ ਹਾਂ ਕੀ ਉਹਨਾਂ ਨੂੰ ਸੁਪਰੀਮ ਗਿਆਰਾਂ ਬਾਈ ਦੇ ਰਿਜ਼ਲਟ ਰਹੇ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੋਰ ਬਾਬਾ ਜੀ ਠੀਕ ਠਾਕ ਜੀ?
ਚੜ੍ਹਦੀ ਕਲਾ ਜੀ, ਬੜੀ ਕਿਰਪਾ ਮਹਾਰਾਜ।
ਬਾਬਾ ਜੀ ਤੁਹਾਡਾ ਨਾਮ ਪਹਿਲਾਂ ਸਾਡੇ ਕਿਸਾਨ ਵੀਰਾਂ ਨੂੰ ਦੱਸੀਏ ਜੀ।
ਮੇਰਾ ਨਾਮ ਜਥੇਦਾਰ ਪ੍ਰਗਟ ਸਿੰਘ ਜੀ, ਪਿੰਡ ਸੁਰ ਸਿੰਘ।
ਠੀਕ ਹੈ ਜੀ। ਜੀ ਠੀਕ ਹੈ ਜੀ।
ਹਾਂਜੀ,
ਸੋ ਬਹੁਤ ਬਹੁਤ ਸਵਾਗਤ ਕਰਦੇ ਹਾਂ ਵਾਹਿਗੁਰੂ ਤੁਹਾਡਾ ਇਸ ਵੀਡੀਓ ਦੇ ਵਿੱਚ। ਸੋ ਸਾਡੇ ਕਿਸਾਨ ਵੀਰਾਂ ਨੂੰ ਦੱਸੋ ਕਿ ਤੁਸੀਂ ਆਪਣੇ ਖੇਤਾਂ ਦੇ ਵਿੱਚ ਸੁਪਰੀਮ ਦੀ ਕਿਹੜੀ ਆਪਣੀ ਕਣਕ ਦੀ ਵੈਰਾਈਟੀ ਲਾਈ ਸੀਗੀ?
ਅਸੀਂ ਵੀਰ ਜੀ ਲਾਈ ਸੀ ਗਿਆਰਾਂ ਸੌ ਬਾਈ, ਗਿਆਰਾਂ ਬਾਈ।
ਗਿਆਰਾਂ ਬਾਈ।
ਹਾਂਜੀ, ਗਿਆਰਾਂ ਬਾਈ ਅਸੀਂ ਲਾਈ ਸੀ ਜੀ, ਤੇ ਦੂਜੀਆਂ ਕਣਕਾਂ ਨਾਲੋਂ ਬਹੁਤ ਇਹਦਾ ਝਾੜ ਵਧੀਆ, ਸਿੱਟੇ ਵੀ ਬਹੁਤ ਵਧੀਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਤੇ ਅਸੀਂ ਅੱਗੇ ਪਹਿਲਾਂ ਹੋਰ ਵੀ ਬੀਜ ਬਹੁਤ ਬੀਜਦੇ ਰਹੇ ਹਾਂ ਕੰਪਨੀਆਂ ਦੇ, ਉਹਨਾਂ ਨੂੰ ਇਹ ਘੱਟੋ ਘੱਟ ਵੀ ਚਾਰ ਚਾਰ ਕੁਆਂਟਲ ਵੱਧ ਨਿਕਲੀ।
ਜੀ ਜੀ। ਚਾਰ ਚਾਰ ਕੁਇੰਟਲ ਵੱਧ ਨਿਕਲੀ।
ਹਾਂ, ਉਹ ਕਿੱਲੇ ਦੇ ਵਿੱਚੋਂ ਤੂੜੀ ਵੀ ਦੋ ਟਰਾਲੀਆਂ ਨਿਕਲਦੀ ਸੀ, ਇਹ ਐਤਕੀ ਤਿੰਨ ਟਰਾਲੀਆਂ ਨਿਕਲੀ ਹੈ, ਤੂੜੀ ਵੱਧ ਨਿਕਲੀ ਹੈ।
ਠੀਕ ਹੈ ਜੀ। ਹਾਂਜੀ। ਅੱਛਾ, ਤੂੜੀ ਵੀ ਵੱਧ ਨਿਕਲੀ ਹੈ। ਠੀਕ ਹੈ ਜੀ।
ਬਹੁਤ ਸੋਹਣਾ ਝਾੜ ਆ ਤੇ ਸਿੱਟੇ ਵੀ ਦੂਜਿਆਂ ਨਾਲੋਂ ਵੱਧ ਇਹਦੇ, ਮਤਲਬ ਪੈਲੀ ਦੇ ਵਿੱਚ।
ਅੱਛਾ ਜੀ। ਜਿਵੇਂ ਆਪਾਂ ਪੈਲੀ ਦੇ ਵਿੱਚ ਆਪਾਂ ਜਦੋਂ ਖੜੀ ਹੈ ਕਣਕ ਆਪਾਂ ਵੇਖਦੇ ਹਾਂ।
ਹਾਂ, ਜਿਵੇਂ ਹਾਂਜੀ, ਜਿਵੇਂ ਗਿਣ ਮਿਣ ਲਈਏ ਆਪਾਂ ਵੀ ਦੂਜੀ ਜਿਹੜੀ ਕਣਕ ਆ ਉਹਦੇ ਜਾਂ ਛੇ ਜਾਂ ਸੱਤ ਬੱਲੀਆਂ ਜਾਂ ਅੱਠ ਬੱਲੀਆਂ ਹੁੰਦੀਆਂ, ਇਹਦੀਆਂ ਦਸ ਦਸ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਬੱਲੀਆਂ।
ਜੀ ਜੀ। ਠੀਕ ਹੈ ਜੀ। ਮਤਲਬ ਤੁਹਾਡਾ ਕਹਿਣ ਦਾ ਭਾਵ ਕਿ ਖੜੇ ਖੇਤ ਦੇ ਵਿੱਚ ਸਿੱਟਿਆਂ ਦੀ ਗਿਣਤੀ ਵੀ ਕਾਫੀ ਮਾਤਰਾ ਦੇ ਵਿੱਚ ਸੀਗੀ।
ਬਹੁਤ ਸੋਹਣਾ, ਬਹੁਤ ਜ਼ਿਆਦੀ, ਬਹੁਤ ਜ਼ਿਆਦੀ। ਹਾਂ, ਦੂਜੇ ਨੂੰ ਹਾਂ
ਠੀਕ ਹੈ ਜੀ। ਸੋ ਜਿਵੇਂ ਪਹਿਲਾਂ ਆਪਾਂ ਦੂਜੀਆਂ ਕੰਪਨੀਆਂ ਦੀਆਂ ਜਾਂ ਹੋਰ ਵੈਰਾਈਟੀਆਂ ਆਪਾਂ ਕਣਕਾਂ ਦੀਆਂ ਲਾਉਂਦੇ ਸੀਗੇ, ਉਹਦੇ ਉਹਦੇ ਨਾਲੋਂ ਤੁਹਾਨੂੰ ਕਾਫੀ ਫਾਇਦੇ ਮਿਲੇ ਸੁਪਰੀਮ ਗਿਆਰਾਂ ਬਾਈ ਖੇਤ ਚ ਲਾ ਕੇ।
ਬਹੁਤ ਵਧੀਆ ਜੀ ਇਹਦਾ ਰਿਜ਼ਲਟ ਮਿਲਿਆ ਜੀ।
ਹਾਂਜੀ।
ਐਤਕੀ ਸਾਡਾ ਛੱਬੀ ਕੁਇੰਟਲ ਦਾ ਝਾੜ ਆਇਆ ਜੀ।
ਠੀਕ ਹੈ ਜੀ। ਛੱਬੀ ਕੁਇੰਟਲ ਝਾੜ ਆਇਆ ਜੀ।
ਹਾਂਜੀ, ਹਾਂ, ਤੇ ਤੂੜੀ ਵੀ ਇਹਦੀ ਵੱਧ ਨਿਕਲੀ ਆ। ਉਹ ਤੁਹਾਨੂੰ ਪਹਿਲਾਂ ਹੀ ਵਜਨ ਕਰ ਦਿੱਤਾ ਵੀ ਅੱਗੇ ਢਾ ਦੋ ਟਰਾਲੀਆਂ ਤੂੜੀ ਨਿਕਲਦੀ, ਐਤਕੀ ਸਾਡੀ ਤਿੰਨ ਟਰਾਲੀਆਂ ਤੂੜੀ ਨਿਕਲੀ।
ਜੀ ਬਿਲਕੁਲ। ਠੀਕ ਹੈ ਜੀ।
ਹਾਂਜੀ ਹਾਂਜੀ
ਸੋ ਜਿਵੇਂ ਕਿ ਕਿਸਾਨ ਵੀਰ ਜੀ ਦੱਸ ਰਹੇ ਨੇ ਕਿ ਪਹਿਲਾਂ ਇਹ ਹੋਰ ਕੰਪਨੀ ਦੀਆਂ ਕਣਕਾਂ ਵਰਤਦੇ ਸੀ, ਆਪਣੇ ਖੇਤਾਂ ਦੇ ਵਿੱਚ ਬੀਜਦੇ ਸੀਗੇ। ਸੋ ਸਾਡੇ ਨਾਲ ਜੁੜੇ ਨੇ ਕਿਸਾਨ ਵੀਰ, ਇਹਨਾਂ ਨੇ ਮਤਲਬ ਕਿ ਸੁਪਰੀਮ ਦੀ ਗਿਆਰਾਂ ਬਾਈ ਆਪਣੇ ਖੇਤਾਂ ਦੇ ਵਿੱਚ ਕਣਕ ਬੀਜੀ ਸੀਗੀ। ਸੋ ਕਹਿ ਰਹੇ ਨੇ ਕਿ ਸਾਨੂੰ ਚਾਰ ਤੋਂ ਪੰਜ ਕੁਇੰਟਲ ਦਾ ਝਾੜ ਦਾ ਫਰਕ ਨਜ਼ਰ ਆਇਆ ਸੁਪਰੀਮ ਗਿਆਰਾਂ ਬਾਈ ਆਪਣੀ ਕਣਕ ਖੇਤਾਂ ਦੇ ਵਿੱਚ ਬੀਜਣ ਤੋਂ ਬਾਅਦ। ਸੋ ਵੀਰ ਜੀ ਹੁਣੀ ਸੈਟੀਸਫਾਈਡ ਨੇ ਆਪਣੀ ਗਿਆਰਾਂ ਬਾਈ ਕਣਕ ਖੇਤਾਂ ਦੇ ਵਿੱਚ ਬੀਜ ਕੇ। ਸੋ ਵੀਰ ਜੀ ਹੋਰ ਸਾਡੇ ਕਿਸਾਨ ਵੀਰਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਜਿਵੇਂ ਤੁਸੀਂ ਸੁਪਰੀਮ ਨਾਲ ਜੁੜੇ ਹੋ, ਤੁਹਾਨੂੰ ਵਧੀਆ ਝਾੜ ਮਿਲੇ ਨੇ, ਤੂੜੀ ਤੱਕ ਵੀ ਵਧੀਆ ਨਿਕਲੀ ਹੈ, ਔਰ ਕਣਕ ਦੀ ਤੁਸੀਂ ਗੱਲ ਕਰ ਰਹੇ ਹੋ ਚਾਰ ਪੰਜ ਕੁਇੰਟਲ ਆਪਾਂ ਨੂੰ ਫਾਇਦੇ ਮਿਲੇ ਨੇ।
ਹਾਂਜੀ, ਅਸੀਂ ਇਹੋ ਹੀ ਸੁਝਾਅ ਦਿੰਦੇ ਹਾਂ ਜੀ, ਜਿੰਨੇ ਵੀ ਮੇਰੇ ਕਿਸਾਨ ਵੀਰ ਭਰਾ ਵਾ, ਸਾਰੇ ਕੰਪਨੀ ਸੁਪਰੀਮ ਦਾ ਬੀਜ ਬੀਜਣ, ਉਹਨਾਂ ਨੂੰ ਜ਼ਿਆਦਾ ਲਾਭ ਹੋ ਸਕੇ, ਕਿਉਂਕਿ ਖੇਤੀ ਤਾਂ ਆਪਾਂ ਉਹੀ ਕਰਨੀ ਆ।
ਹਾਂਜੀ। ਜੀ। ਹਾਂਜੀ। ਜੀ। ਹਾਂਜੀ ਬਿਲਕੁਲ ਬਿਲਕੁਲ ਜੀ।
ਹਾਂਜੀ, ਖਾਦ ਦਵਾ ਵੀ ਉਹੀ ਪਾਉਣੀ ਆ, ਤੇ ਜਿਹਦੇ ਵਿੱਚੋਂ ਆਪਾਂ ਨੂੰ ਲਾਭ ਮਿਲਦਾ ਉਹ ਫਸਲ ਆਪਾਂ ਬੀਜੀਏ ਤੇ ਆਪਾਂ ਸਾਰਾ ਪਰਿਵਾਰ ਵੀ ਤੇ ਆਉਣ ਵਾਲਾ ਸਮਾਂ ਖੁਸ਼ਹਾਲ ਹੋ ਸਕੇ।
ਜੀ ਬਿਲਕੁਲ ਜੀ। ਜੀ ਠੀਕ ਹੈ ਜੀ।
ਹਾਂਜੀ, ਹਾਂ,
ਸੋ ਕਿਸਾਨ ਵੀਰ ਜੀ ਨੇ ਬਹੁਤ ਸੋਹਾ ਸੋਹਣਾ ਸੁਨੇਹਾ ਸੁਨੇਹਾ ਦਿੱਤਾ ਹੈ ਜੀ ਸਾਡੇ ਕਿਸਾਨ ਵੀਰਾਂ ਨੂੰ ਕਿ ਜਿਹੜੇ ਵੀ ਸਾਡੀ ਵੀਡੀਓ ਨੂੰ ਦੇਖ ਰਹੇ ਨੇ। ਸੋ ਆਉਂਦੇ ਸਮੇਂ ਦੇ ਵਿੱਚ ਆਪਾਂ ਹੋਰ ਵੀ ਵੀਡੀਓਜ਼ ਲੈ ਕੇ ਤੁਹਾਡੇ ਨਾਲ ਰੂਬਰੂ ਹੋਵਾਂਗੇ ਜੀ।
ਤੇ ਬਾਬਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ।
ਚੰਗਾ।
ਵਾਹਿਗੁਰੂ ਜੀ ਕਾ ਖਾਲਸਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਆਇਆਂ ਨੂੰ ਭਾਈ ਗੁਰਮੀਤ ਸਿੰਘ ਜੀ। ਜੀ ਆਇਆਂ ਨੂੰ।
ਧੰਨਵਾਦ ਬਾਬਾ ਜੀ।
ਖਾਲਸਾ।